ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਗੁਰਮੀਤ ਸਿੰਘ ਜੀ, ਤੁਹਾਡੇ ਤੇ ਦੋਸ਼ ਲਾਏ ਨੇ ਤੁਹਾਡੀ ਭਾਬੀ ਨੇ।
ਹਾਂਜੀ।
ਉਹ ਕਹਿੰਦੇ ਵੀ ਮੇਰਾ ਜੇਠ ਸ਼ੁਰੂ ਤੋਂ ਮੇਰੇ ਨਾਲ ਵਿਤਕਰਾ ਕਰਦਾ ਰਿਹਾ।
ਨਹੀਂ ਜੀ, ਅਸੀਂ ਨਾ 98 ਦੇ ਘਰੇ ਅੱਡੋ ਅੱਡ ਆ ਜੀ। ਦੋਨੇ ਭਰਾ ਅੱਡੋ ਅੱਡ ਸੀਗੇ, 98 ਦੇ ਅੱਡੋ ਅੱਡ ਹੋਏ ਆ। ਮੇਰਾ ਭਰਾ ਪਹਿਲਾਂ ਕਲੀਜੇ ਵਾਲ ਵਿਆਹਿਆ ਸੀਗਾ, ਉਹਦੇ ਦੂਜਾ 19 ਚ ਉਹਦੀ ਡੈਥ ਹੋ ਗਈ ਉਹਦੇ ਮੇਰੀ ਭਰਜਾਈ ਦੀ, ਪਹਿਲਾਂ ਵਾਲੀ ਦੀ। ਉਦੋਂ ਬਾਅਦ ਚ ਅਸੀਂ ਘਰੇ ਅੱਡੋ ਅੱਡ ਸੀ, ਮੇਰਾ ਭਰਾ ਇਕੱਲਾ ਸੀ, ਉਹਦੇ ਬੱਚਾ ਬੁੱਚਾ ਕੋਈ ਹੈ ਨਹੀਂਗਾ। ਮੁੜ ਕੇ ਇਹਦੀ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ। ਅਸੀਂ ਤਾਂ ਜਾਗਰ ਵੀਰਾ ਗਏ ਆ, ਮਾੜਾ ਮੋੜ ਜਿਹਾ ਗਏ ਆ। ਇਹ ਆ ਕੇ ਉੱਥੇ ਆਪਦਾ ਘਰੇ ਰਹਿਣ ਲੱਗ ਗਏ। ਉਹ ਜਵਾਕ ਮਗਰੋਂ ਆਇਆ, ਅਸੀਂ ਉਹਦਾ ਵਧੀਆ ਯਾਨੀ ਕਿ ਜਵਾਕਾਂ ਨਾਲ ਸਾਡੇ ਕੋਲੇ ਖੇਡਦਾ ਖੁੱਡਦਾ ਰਿਹਾ, ਵਧੀਆ ਹੀ ਚੱਕਦੇ ਉੱਠਦੇ ਸੀ, ਜਿਹੜੀ ਗੱਲ ਹੈ। ਇਹਨਾਂ ਨੇ ਮੁੜ ਕੇ ਆ ਕੇ 2 ਸਾਲ ਇਹ ਵਧੀਆ ਰਹੀ ਹੈ। 2 ਸਾਲਾਂ ਬਾਅਦ ਇਹਨੇ ਆਪਦੇ, ਪਤਾ ਨਹੀਂ ਰੱਬ ਜਾਣੇ ਵੀਡੀਓ ਕਿਵੇਂ ਸਹੀ ਹੈ ਜਾਂ ਗਲਤ ਹੈ, ਉਹ ਰੱਬ ਨੂੰ ਪਤਾ, ਮੈਨੂੰ ਨਹੀਂ ਪਤਾ। ਇਹਨੇ ਬਲੈਕਮੇਲ ਕਰਕੇ ਉਹ ਪੈਲੀ ਪੂਲੀ ਦਾ, ਸਾਡੇ ਬਜ਼ੁਰਗਾਂ ਨਾਲ ਪੈਲੀ ਸੀ, ਉਹ ਧੱਕੇ ਨਾਲ ਵੀ ਨਾ ਕਰਾਓ, ਐਂ ਕਰਾਓ, ਇਹ ਐਂ ਕਰਦੀ ਕੁਰਦੀ ਬਜ਼ੁਰਗ ਗਏ, ਕੁਛ ਜਿਹੜੇ ਬਜ਼ੁਰਗਾਂ ਨੇ ਪੈਲੀ ਸੀਗੀ ਨਛੱਤਰ ਨਾਲ ਕਰਾਤੀ, ਕੁਛ ਜਾਣੀ ਕਿ ਗਾਂ ਕਰਾਤੀ। ਮੇਰੇ ਨਾਲ ਤਾਂ ਪਹਿਲਾਂ ਮੈਂ ਪੈਲੀ ਨਹੀਂ ਨਾ ਕਰਾਈ ਸੀ ਉਹਦੇ 'ਚ। ਤੇ ਮੁੜ ਕੇ ਉਸ ਤੋਂ ਬਾਅਦ 'ਚ ਚੱਲਦਾ ਰਿਹਾ ਕੰਮ ਇਹ। ਇਹਨੇ ਪਿੱਛੇ ਵੀ ਜਾਣੀ ਕਿ ਦੂਜੇ ਵਿਆਹ ਥਾਂ ਇਹ ਆਈ ਹੈ, ਜਿਹੜਾ ਬੱਚਾ ਮਗਰੋਂ ਲੈ ਕੇ ਆਈ, ਉਹ ਮੇਰੇ ਭਰਾ ਨੂੰ ਇਹਨੇ ਗੋਦ ਦਿੱਤਾ। ਗੋਦ ਦੇ ਕੇ 2.5 ਮਹੀਨੇ ਹੋਏ ਹੈ। ਢਾਈਆਂ ਮਹੀਨਿਆਂ ਬਾਅਦ ਮੇਰਾ ਭਰਾ ਚੰਗਾ ਭਲਾ ਕਣਕ ਬੀਜੀ ਜਾਂਦਾ ਸੀਗਾ, ਸਾਡੇ ਭਾਣਜੇ ਦਾ ਵਿਆਹ ਸੀਗਾ, ਇਹਨੇ ਆਪ ਹੀ ਚੱਕਿਆ ਹੈ, ਆਪ ਹੀ ਚੱਕ ਕੇ ਰਜਿੰਦਰ ਡਾਕਟਰ ਦੇ ਲੈ ਗਈ। ਸਾਨੂੰ ਪਤਾ ਨਹੀਂ, ਇਹ ਤਾਂ ਵਿਆਹ 'ਚ ਰੁੱਝੇ ਆ। ਉੱਥੋਂ ਰਜਿੰਦਰ ਡਾਕਟਰ ਤੋਂ ਤੜਕੇ ਮੈਨੂੰ ਪਤਾ ਲੱਗਾ, ਮੈਂ ਕਸਟਾ ਹਸਪਤਾਲ 'ਚ ਦਾਖਲ ਕਰਾਇਆ। ਉੱਥੇ ਪੰਜਾਂ ਦੋ ਤਿੰਨ ਵਾਰੀ ਪਤਾ ਲੈਣ ਗਏ ਅਸੀਂ। ਜਦੋਂ ਉਹਦੀ ਡੈਥ ਹੋ ਗਈ, ਸਾਨੂੰ ਦੱਸਿਆ ਨਹੀਂਗਾ। ਮੇਰੇ ਪਿਓ ਨੂੰ ਡਰਾਇਆ ਧਮਕਾਇਆ ਇਹਨੇ ਵੀ ਆਹ ਵੀਡੀਓ ਆ ਮੇਰੇ ਕੋਲੇ। ਇਹ ਬੱਸ ਤੇ ਚੜ੍ਹ ਕੇ ਗਿਆ ਘਰੇ, ਮੈਂ ਗੱਡੀ ਕੱਢੀ ਬੈਠਾ। ਮੁੜ ਕੇ ਇਹਨੇ, ਮੈਂ ਪੋਸਟਮਾਰਟਮ ਕਰਾਉਂਦਾ ਸੀਗਾ ਜੀ, ਮੇਰਾ ਪਿਓ ਆਂਹਦਾ ਕਿਉਂ ਮਿੱਟੀ ਰੋਲਦਾ, ਇਹਨੂੰ ਡਰਾਇਆ ਧਮਕਾਇਆ ਵੀਡੀਓ ਤੇ। ਮੇਰਾ ਤਾਂ ਭਰਾ ਵੀ ਰੋਲਤਾ ਜੀ ਇਹਨੇ। ਤੇ ਜ਼ਮੀਨ ਆ ਜਿਹੜੀ ਸਾਡੀ, ਉਹ ਆਪ ਹੀ ਠੇਕੇ ਦਿੰਦੀ ਆ, ਆਪ ਹੀ ਵਾਹੁੰਦੀ ਆ। ਮੇਰੇ ਤੇ ਐਵੇਂ ਇਲਜ਼ਾਮ ਲਾਉਂਦੀ ਆ, ਮੈਂ ਘਰੇ ਤੁਰਿਆ ਫਿਰਦਾ।
ਉਹ ਕਹਿੰਦੇ ਰਿਵਾਲਵਰ ਕੱਢ ਕੇ ਸਾਨੂੰ ਡਰਾਉਂਦਾ।
ਨਾ ਜੀ, ਮੇਰਾ ਰਿਵਾਲਵਰ ਮੈਂ ਕਿੱਥੇ, ਮੈਂ ਤਾਂ ਡਰਾਉਣਾ ਕਾਹਦਾ, ਮੈਨੂੰ ਤਾਂ ਪਤਾ ਨਹੀਂ ਮੇਰੀਆਂ ਵੀਡੀਓ ਬਣੀ ਜਾਂਦੀਆਂ। ਮੈਂ ਤਾਂ ਆਪਦੇ ਘਰੇ ਇਕੱਲਾ ਐ, ਮੈਂ ਤਾਂ ਕਈ ਵਾਰ ਚੱਕ ਕੇ ਤੁਰਿਆ ਫਿਰਦਾ, ਮੈਂ ਕਦੋਂ ਡਰਾਉਣਾ ਇਹਨੂੰ? ਇਹਨੇ ਕਿਹੜਾ ਮੇਰਾ ਇੱਕ ਹਿੱਸਾ ਖਾਣਾ ਹੈ? ਮੇਰਾ ਇਹਦੇ ਨਾਲ ਮੈਂ ਤਾਂ ਕੰਧ ਵੀ ਉੱਚੀ ਕਰੀ ਜਾਂਦਾ ਕੱਲ੍ਹ ਦਾ। ਇਹ ਤਾਂ ਮੇਰੇ ਕੋਲੇ ਕੈਮਰਾ, ਮੈਂ ਘਰੇ ਕਿਸੇ ਨਾਲ ਗੱਲ ਕਰਦਾ ਜਾਂ ਅੱਡ
ਨਹੀਂ, ਉਹ ਕਹਿੰਦੇ ਮੇਰੇ ਨਾਲ ਧੱਕੇ ਹੋ ਰਿਹਾ, ਤੁਸੀਂ ਕਹਿੰਦੇ ਹੋ ਤੁਹਾਡੇ ਨਾਲ ਧੱਕਾ ਹੋ ਰਿਹਾ।
ਨਹੀਂ, ਪਰ ਇਹ ਜ਼ਮੀਨ ਇਹ ਠੇਕੇ ਦੇ ਹੀ ਬੈਠੀ ਹੈ, ਸਾਨੂੰ ਆਪ ਹੀ ਠੇਕੇ ਦਿੱਤੀ ਹੈ। ਸਾਡੇ ਬਜ਼ੁਰਗਾਂ ਦੇ ਜਿਹੜੇ ਸੰਦ ਸੀਗੇ ਮਾਈ ਦੇ, ਸਾਡੇ ਭਰਾ ਦੇ, ਉਹਦੇ ਪਹਿਲਾਂ ਦੀ ਗੱਡੀ ਉਹਨੂੰ ਇਜਾਜ਼ਤ ਦਿੱਤੀ, 97 ਚ ਉਹਦਾ ਵਿਆਹ ਹੋਇਆ, ਮਰੂਤੀ ਗੱਡੀ ਦਿੱਤੀ ਡਾਕਟਰ। ਹੁਣ ਕਿਹੜੇ ਬਜ਼ੁਰਗਾਂ ਨੇ ਲਈ, ਉਹ ਮੇਰੇ ਭਰਾ ਦੇ ਨਾਂ ਨੂੰ ਕਰਾ ਲੈਂਦਾ ਸੀਗਾ। ਮੈਨੂੰ ਤਾਂ ਘਰੋਂ ਵੀ ਹਿੱਸਾ ਹੀ ਨਹੀਂ ਲਿਆ ਮੈਂ ਤਾਂ ਸੰਦਾਂ ਚੋਂ। ਮੇਰਾ ਤਾਂ ਆਪਦਾ ਸੰਦ ਆ, 98 ਦੇ ਮੈਂ ਅੱਡੋ ਅੱਡ ਆ, ਅਸੀਂ ਤਾਂ ਅੱਡੋ ਅੱਡ ਰਹਿੰਦੇ ਆ। ਇਹ ਤਾਂ ਮੇਰੇ ਭਰਾ ਨੂੰ ਵੀ 2 ਸਾਲ ਪਹਿਲਾਂ ਬੋਲਣੋਂ ਹਟਾਤਾ ਇਹਨੇ। ਹਾਂਜੀ।
ਬਲਵੰਤ ਸਿੰਘ ਜੀ।
ਹਾਂਜੀ।
ਇਹ ਕੀ ਮਾਮਲਾ ਕੀ ਹੈ ਤੁਹਾਡਾ?
ਮਾਮਲਾ ਸਾਡਾ ਜੀ ਕੋਈ ਨਹੀਂ, ਇਹ ਦੂਜਾ ਜਦੋਂ ਦੀ ਆਈ ਨਾ, ਪਹਿਲਾਂ ਇਹ ਮੁੰਡਾ ਮੇਰਾ ਵਿਆਹਿਆ ਸੀਗਾ ਅਵਲੂ ਦੂਜੇ ਦੇ ਚਹਿਲਕੜੀ, ਉਹ ਵਿਚਾਰੀ 25 ਸਾਲ ਰਹੀ, ਬਹੁਤ ਵਧੀਆ ਬੁੜੀ ਰਹੀ ਉਹ। ਉਦੋਂ ਬਾਅਦ ਚ ਨਾ ਮੁੜ ਕੇ ਫਿਰ ਇਹ ਜਦੋਂ ਇਹਦਾ ਵਿਆਹ ਕਰਤਾ, ਇਹ ਲੈ ਆਇਆ, ਉਦੋਂ ਬਾਅਦ ਚ ਤਾਂ ਫਿਰ ਅਸੀਂ ਨਾ ਦੁਖੀ ਦੁਖੀ ਹੋਈ ਗਏ ਆ, ਦੁਖੀ ਦੁਖੀ ਹੋਈ ਗਏ ਆ ਤੇ ਕੋਈ ਸੁੱਖ ਦਾ ਸਾਹ ਨਹੀਂ ਅਸੀਂ ਲਿਆ। ਕੋਈ ਨਵਾਂ ਹੀ ਕਾਢ ਕੱਢਦੀ ਆ, ਨਵੀਂ ਕਾਢ ਕੱਢ ਲੈਂਦੀ ਆ, ਆਏ ਆ, ਆਏ ਆ, ਤੇ ਬਹੁਤ ਦੁਖੀ ਆ ਅਸੀਂ ਤਾਂ ਇਹਦੇ ਨੂੰ।
ਉਹ ਕਹਿੰਦੇ ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਆ।
ਨਾ ਜੀ, ਸਾਡੀ ਤੇ ਧੱਕੇਸ਼ਾਹੀ ਕੋਈ ਨਹੀਂ ਕਰਦੇ, ਅਸੀਂ ਧੱਕੇਸ਼ਾਹੀ ਕਾਹਦੀ ਕਰਨੀ ਹੈ? ਜੇ ਹੁਣ ਮੇਰੇ ਘਰ ਵਾਲੀ ਜਿਹੜੀ ਅਸੀਂ ਅੱਡ ਇਹਨਾਂ ਨਾਲੋਂ, ਹੁਣ ਅੱਡ ਸੀਗੇ ਤੇ ਅੱਡ ਵੀ ਹੁਣ ਧੱਕੇ ਧੁੱਕੇ ਮਾਰ ਗਈ ਮੇਰੇ ਘਰ ਵਾਲੀ ਨੂੰ ਇਹ। ਤੇ ਉਦੋਂ ਬਾਅਦ ਚ ਫਿਰ ਹੁਣ ਜਦੋਂ ਆ ਵੀ ਪੈਲੀ ਪੈਲੀ ਮੇਰੇ ਨਾਲ, ਪੈਲੀ ਮੇਰੇ ਨਾਲ ਕਰਾਓ।
ਉਹ ਕਹਿੰਦੀ ਨਾ ਤਾਂ ਪੈਲੀ ਦਾ ਮੈਨੂੰ ਹੱਕ ਦਿੱਤਾ ਜਾ ਰਿਹਾ, ਨਾ ਹੀ ਜਿਹੜੇ ਖੇਤੀ ਸੰਦ ਆ ਉਹ ਮੇਰੇ ਦਿੱਤੇ ਜਾ ਰਹੇ ਨੇ।
ਹਾਂ, ਅੱਛਾ ਜੀ, ਸੰਦ ਸਾਡੇ ਅੱਡੋ ਅੱਡੀ ਸੀਗੇ ਜੀ। ਇਹਦੇ ਕੋਲ ਟਰੈਕਟਰ ਮੁੰਡੇ ਕੋਲ ਅੱਡ ਸੀਗਾ ਸੋਨਾਲੀਕਾ, ਮੇਰੇ ਕੋਲ ਫੋਰਡ ਅੱਡ ਸੀਗਾ। ਤੇ ਜਦ ਜਿਹੜਾ ਫੋਰਡ ਸੀ ਨਾ, ਤੇ ਜਦੋਂ ਇਕੱਠੇ ਸੀਗੇ, ਇੱਕ ਟਰੈਕਟਰ ਸਾਡੇ ਕੋਲ ਪਹਿਲਾਂ ਸੀਗਾ, ਉਹ ਜਿਹੜਾ ਟਰੈਕਟਰ ਇਹੀ ਵੇਚਤਾ, ਉਹ ਮੇਰੇ ਇਕੱਲੇ ਕੋਲੇ ਸੀਗਾ। ਉਹ ਜਦੋਂ ਮਾਰੇ ਜੀ ਜਾਂ ਹੋਰ ਲੈ ਲਿਆ ਨਾ, ਉਹ ਚੱਲ ਇਹਨੇ ਆਪਦੇ ਨਾਲ ਕਰਵਾ ਲਿਆ। ਉਹ ਟਰੈਕਟਰ ਤਾਂ ਮੇਰਾ ਹੀ ਵੱਜਦਾ ਸੀ ਨਾ, ਉਹ ਵੱਟੇ ਵੱਟੇ ਲੈ ਲਿਆ, ਉਹ ਪੈਸੇ ਉਹੀ ਲਾਤੇ। ਉਦੋਂ ਬਾਅਦ ਚ ਮੁੜ ਕੇ ਤੇ ਫਿਰ ਉਹਨੇ ਆਪਦਾ ਬਾਪੂ ਟਰੈਕਟਰ ਤਗੜਾ ਮੈਂ ਲੈਣਾ, ਮੈਂ ਕਿਹਾ ਲੈ ਲਾ। ਤੇ ਫਿਰ ਉਹਨੇ ਸੋਨਾਲੀਕਾ ਲਿਆਂਦਾ, ਸੋਨਾਲੀਕਾ ਲਿਆ ਕੇ ਫਿਰ 2 ਸਾਲ ਜਰਾ ਰਿਹਾ ਉਹ। ਇੱਕ ਜੀਪ ਲਿਆ, ਜੀਪ ਸਾਡੀ ਸਾਂਝੀ ਸੀਗੀ, ਤੇ ਉਹ ਜੀਪ ਵੀ ਮੁੜ ਕੇ ਇਹਨੇ ਤੇ ਜਾਂ ਟਰੈਕਟਰ ਵੇਚਤਾ, ਤੇ ਥੋੜ੍ਹੇ ਦਿਨਾਂ ਮੁੜ ਜੀਪ ਵੀ ਵੇਚਤੀ।
ਨਹੀਂ, ਉਹ ਕਹਿੰਦੀ ਆ ਮੇਰੇ ਸਹੁਰਾ ਤੇ ਮੇਰਾ ਜੇਠ ਮੇਰੇ ਨਾਲ ਵਿਤਕਰਾ ਵੀ ਕਰਦੇ ਆ, ਧੱਕੇਸ਼ਾਹੀ ਵੀ ਕਰਦੇ ਆ।
ਕੋਈ ਵਿਤਕਰਾ ਨਹੀਂ ਕਰਦੇ ਜੀ, ਅਸੀਂ ਕਾਹਦੇ ਅੱਡੋ ਅੱਡ ਵਿਤਕਰਾ ਸਾਨੂੰ ਕਰਨ ਦੀ ਕੀ ਲੋੜ ਆ? ਹੁਣ ਸਾਡੇ ਤਾਂ ਜਾਂ ਜਿਹੜੇ ਮੇਰੇ ਘਰੇ ਸਾਡੇ ਅੱਡੋ ਅੱਡ, ਤਿੰਨਾਂ ਦੇ ਘਰ ਅੱਡੋ ਅੱਡੀ ਸਾਡੇ। ਇਹਨਾਂ ਕੋਲ ਕਨਾਲ ਕਨਾਲ ਥਾਂ ਤੇ ਮੇਰੇ ਕੋਲ ਇੱਕ 14 15 ਮਰਲੇ ਸਾਰੇ ਦੋ ਥਾਈਂ। ਤੇ ਉਹ ਵੀ ਦੂਜਾ ਮੇਰੇ ਘਰੇ ਰੂੜੀ ਲਾੜੀ ਇਹਨੇ, ਰੂੜੀ ਲਾੜੀ, ਤੂੜੀ ਮੇਰੇ ਘਰੇ ਪਈ ਸੀਗੀ, ਤੂੜੀ ਮੈਂ ਸਗੋਂ ਬਣਾਈ, ਬੁੜੇ ਆਦਮੀ ਨੇ ਬਣਾਈ ਤੇ ਉਹ ਤੂੜੀ ਮੌਜ ਨਾਲ ਪਾਈ ਜਾਂਦੀ। ਮੈਂ ਇੱਕ ਦਿਨ ਆਖਿਆ ਵੀ ਤੂੜੀ ਨਾ ਪਾ ਜਾ, ਮੈਂ ਵੇਖੀ ਇਹ ਮੱਝਾਂ ਨਾਲ ਤੂੜੀ ਮੌਜ ਨਾਲ ਪਾਈ ਜਾਂਦੀ ਹੈ, ਮੈਂ ਜਮਾਂ ਨਾਮ ਨਹੀਂ ਲਿਆ। ਹੁਣ ਮੇਰੇ ਘਰੇ ਵੀ ਥੋੜ੍ਹਾ ਜਿਹਾ ਥਾਂ ਵਿੱਚ ਰੂੜੀ ਲਾਈ ਬੈਠੀ ਹੈ। ਫਿਰ ਮੇਰੇ ਘਰੇ ਮੇਰੇ ਟਰਾਲੀ ਟਰੈਕਟਰ ਸੀਗਾ, ਉਹ ਮੇਰੇ ਘਰੇ ਖੜ੍ਹਾ ਹੀ ਸੀਗਾ, ਉਹ ਖੜ੍ਹਾ ਸੀਗਾ ਤੇ ਹੁਣ ਉਹ ਟਰੈਕਟਰ 'ਤੇ ਕਬਜ਼ਾ ਕਰਕੇ ਬਹਿ ਗਈ ਮੇਰੇ ਬੰਦੇ ਦੇ ਨਾਲ, ਮੇਰੇ ਬੰਦੇ ਦੇ ਨਾਲ। ਤੇ ਟਰਾਲੀ ਮੈਂ ਬਸ ਬੰਦਾ ਨਾਲ ਲੈ ਕੇ ਉਹਦੇ ਆਇਆ ਜੀ, ਪਰਸੋਂ ਆਏ ਆ। ਤੇ ਦੂਜਾ ਉਹ ਮੈਂ ਮੇਰੇ ਕੋਲ ਬੈੱਡ ਪਏ ਸੀ ਟਰਾਲੀ ਦੇ, ਤੇ ਟਰਾਲੀ ਬੈੱਡ ਵੀ ਲੈ ਗਈ, ਮੇਰਾ ਸਾਈਕਲ ਵੀ ਚੱਕ ਕੇ ਲੈ ਗਈ।
ਉਹ ਜਿਹੜੀ ਉਹਦੀ ਹਮਾਇਤ ਤੇ ਆਈ ਹੈ ਕਿਸਾਨ ਜਥੇਬੰਦੀ, ਉਹ ਵੀ ਕਹਿੰਦੇ ਨੇ ਲੜਕੀ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਕੋਈ ਧੱਕੇਸ਼ਾਹੀ ਨਹੀਂ, ਫਿਰ ਜਿਹਨੇ ਉਹਨੂੰ ਪੈਲੀ ਵੰਡ ਕੇ ਦਿੱਤੀ ਆ ਹੁਣ, ਤੇ ਆਪਦੀ ਜੇ ਉਹ ਇਹ ਆਪਦੇ ਠੇਕੇ ਦਿੱਤੀ ਇਹਨੇ, ਆਪਦੀ ਹੁਣ ਨਾ ਹੁੰਦੀ ਕਰਵਾ ਲਏ, ਜਿਵੇਂ ਹੁਣ ਦਾਤ ਕਰਾਵੇ ਉਹਨੂੰ ਜੋ ਹਿੱਸਾ ਬਣਦਾ ਉਹਦਾ ਸਾਡਾ ਹੱਥ ਬੱਧੇ, ਸਾਡੇ ਤੇ ਜੇ ਜਲੇਮ ਨਾ ਲਾਵੇ ਤੇ ਅਸੀਂ ਨਾ ਇਹਦੇ ਡਰਾਮਾ ਚ ਆਈਏ ਤੇ ਨਾ ਸਾਡੇ ਤੇ ਲਾਵੇ। ਸਾਡੀ ਤਾਂ ਬੇਨਤੀ ਹੈ ਇਹ, ਜੋ ਆਦਤ ਹੁੰਦੀ ਇਹਨਾਂ ਨੂੰ ਉਹ ਆਪਦਾ ਹਿੱਸਾ ਲੈ ਲਿਆ ਆਪਦਾ ਬਸ, ਨਾ ਸ਼ੱਕ ਨਾ ਸ਼ੁਬਾ ਵੀ ਮੈਨੂੰ ਬਾਹਲਾ ਆਉਂਦਾ ਹੈ, ਮੈਨੂੰ ਥੋੜ੍ਹਾ ਆਉਂਦਾ ਹੈ, ਜੋ ਅਫਸਰ ਕਰੂਗਾ ਮਹਾਰਾਜ ਉਹ ਕਰੇਗਾ।
ਦੋਨਾਂ ਭਰਾਵਾਂ ਨੇ, ਨਿਰਮਲ ਸਿੰਘ ਹਰਾਣੇ ਤੇ ਬੇਟੀ ਦੇ ਘਰ ਵਾਲੇ ਨੇ ਜ਼ਮੀਨ ਗਹਿਣੇ ਲਈ ਸੀ। ਉਹ ਕਾਗਜ਼ ਭੇਜਲ ਕੇ, ਜਦੋਂ ਇਹਦੇ ਘਰ ਵਾਲੇ ਦੀ ਡੈਥ ਹੋ ਗਈ, ਨਿਰਮਲ ਸਿੰਘ ਭੇਜਲ ਕੇ ਲੈ ਗਿਆ ਵੀ ਆਹ ਕਾਗਜ਼ ਫੜਾਓ, ਆਪਾਂ ਗਹਿਣੇ ਵਾਲਿਆਂ ਨਾਲ ਗੱਲਬਾਤ ਕਰਨੀ ਹੈ ਤੇ ਆਪਾਂ ਪੈਸੇ ਲੈਣੇ ਆ। ਇਹਨੂੰ ਵੀ ਐ ਹੋ ਗਿਆ ਵੀ ਹੁਣ ਮੈਂ ਥੋੜ੍ਹੋ ਜਾਊ ਗੱਲਬਾਤ ਕਰਨ ਲਈ, ਠੀਕ ਹੈ, ਇਹ ਵੱਡੇ ਬੈਠੇ ਨੇ। ਇਹਨੇ ਕਾਗਜ਼ ਪੇਟੀ ਚੋਂ ਕੱਢ ਕੇ ਦੇਤੇ ਤੇ ਉਹ 8 ਲੱਖ ਰੁਪਈਆ ਇਹ ਜਨਾਬ ਲੈ ਗਏ ਨੇ। ਤੇ ਉਸ ਤੋਂ ਬਾਅਦ ਬਜ਼ੁਰਗਾਂ ਦਾ ਇੱਕ ਸਿੰਗਲ ਖਾਤਾ ਜਿਹਨੇ 420 ਕੀਤਾ, ਸਿੰਗਲ ਖਾਤਾ ਖੜਾ ਕੇ ਉਹਦੇ ਵਿੱਚ ਪੇਮੈਂਟ ਕਰਾ ਕੇ ਜਿਹੜਾ 420 ਦਾ ਪਰਚਾ ਬਣਦਾ ਹੈ, ਤੇ ਉਹਦੇ ਚੋਂ ਪੇਮੈਂਟ ਹੜੱਪ ਕੇ 4 ਲੱਖ ਰੁਪਈਆ, ਨਾ ਇਹਨਾਂ ਨੇ ਉਹ ਦਵਾਇਆ, ਨਾ ਟਰੈਕਟਰ ਦਵਾਇਆ, ਨਾ ਜਨਰੇਟਰ ਦਵਾਇਆ। ਜਿਹੜਾ ਜ਼ਮੀਨ ਦਾ ਮਸਲਾ ਹੈ, 6.5 ਕਿੱਲਿਆਂ ਦਾ ਰਾਜੀਨਾਮਾ ਹੋਇਆ ਹੈ, ਨਾ ਇਹਨਾਂ ਨੇ ਪੁਲਿਸ ਨੇ ਉਹ ਇਨਸਾਫ ਦਵਾਇਆ। ਜਿਹੜੀਆਂ ਬੇਟੀ ਨਾਲ ਹਰਕਤਾਂ ਕੀਤੀਆਂ ਉਹਨਾਂ ਦੇ ਸਹੁਰਾ ਸਾਹਿਬ ਨੇ, ਉਹਦੀਆਂ ਬਕਾਇਦਾ ਵੀਡੀਓ ਆ। ਨਾ ਇਹਨਾਂ ਨੇ ਕੋਈ ਉਹਦਾ ਇਨਸਾਫ ਦਿੱਤਾ ਹੈ। ਜਾਣੀ ਕਿ ਇਹਨਾਂ ਨੇ, ਅਸੀਂ ਕਹਾਂਗੇ ਇਹ ਇੱਥੋਂ ਦੀ ਜਿਹੜੀ ਪੁਲਿਸ ਹੈ, ਇਹ ਨਾਲ ਮਿਲੀ ਭੁਗਤ ਨਾਲ ਇਹ ਕੰਮ ਕਰਾ ਰਹੀ ਹੈ। ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਸ੍ਰੀ ਮੁਕਤਸਰ ਸਾਹਿਬ।
ਜੀ। ਜੀ।
ਇਹ ਜਿਹੜਾ ਮਸਲਾ ਹੈ ਜੋ SHO Gurdit Singh, ਜਿਹੜਾ ਸਦਰ ਥਾਣਾ ਕੋਟਕਪੂਰਾ ਹੈ, ਇਹ ਜਿਹੜਾ ਬੇਟੀ ਕੋਟ ਸੁਖੀਏ ਦਾ ਮਸਲਾ ਹੈ, ਜਿਹੜਾ ਟਰੈਕਟਰ ਨਿਰਮਲ ਸਿੰਘ ਹਰੀ ਨੇ ਚੋਰੀ ਕਰਕੇ, ਚੋਰੀ ਕਵਾਂਗੇ, ਪਹਿਲਾਂ ਉਹਨਾਂ ਨੇ ਰਿਸ਼ਤੇਦਾਰੀ 'ਚ ਛੱਡਿਆ ਤੇ ਉਸ ਤੋਂ ਬਾਅਦ ਜਦੋਂ ਅਸੀਂ ਆ ਕੇ ਮਿਲਦੇ ਹਾਂ ਪੁਲਿਸ ਰਾਹੀਂ ਤੇ ਪੁਲਿਸ ਉਹਨਾਂ ਨੂੰ ਦੱਸਦੀ ਹੈ ਵੀ ਜਥੇਬੰਦੀ ਕੋਲੇ ਮਸਲਾ ਆ ਗਿਆ। ਉਹ ਰਿਸ਼ਤੇਦਾਰ ਫਿਰ ਡਰਦੇ ਟਰੈਕਟਰ ਉਹਨਾਂ ਦੇ ਘਰੇ ਛੱਡ ਜਾਂਦੇ ਨੇ। ਜਦੋਂ ਟਰੈਕਟਰ ਛੱਡ ਜਾਂਦੇ ਨੇ ਤੇ ਚਾਬੀ ਉਹ ਨਿਰਮਲ ਸਿੰਘ ਹਰਾਂ ਨੂੰ ਫੜਾ ਜਾਂਦੇ ਨੇ ਤੇ ਬਾੜੇ ਦੀ ਚਾਬੀ ਵੀ ਨਿਰਮਲ ਸਿੰਘ ਹਰਾਂ ਨੂੰ ਫੜਾ ਜਾਂਦੇ ਨੇ। ਉਸ ਤੋਂ ਬਾਅਦ ਅਸੀਂ ਗੁਰਦਿੱਤ ਸਿੰਘ SHO ਨਾਲ ਗੱਲ ਕਰਦੇ ਆਂ ਵੀ ਭਾਈ ਟਰੈਕਟਰ ਹੁਣ ਬੇਟੀ ਨੂੰ ਤੁਸੀਂ ਦਵਾਓ, ਉਹਦਾ ਜਨਰੇਟਰ ਦਵਾਓ। ਤਾਂ ਇਹ ਪਹਿਲਾਂ ਤਾਂ ਤਲਖੀ ਚ ਆਉਂਦੇ ਨੇ ਸਾਡੇ ਆਗੂਆਂ ਦੇ ਨਾਲ, ਉਸ ਤੋਂ ਬਾਅਦ ਸ਼ਾਮ ਨੂੰ ਕੋਟ ਸੁਖੀਏ ਪਿੰਡ ਜਾਂਦੇ ਨੇ ਦੋ ASI ਤੇ ਇੱਕ SHO Gurdit Singh, ਤੇ ਜਾ ਕੇ ਬੇਟੀ ਨੂੰ ਪਹਿਲਾਂ ਤਾਂ ਡਰਾਉਂਦੇ ਨੇ ਵੀ ਇਸ ਤਰ੍ਹਾਂ ਤੇਰੇ ਤੇ ਕਾਰਵਾਈ ਹੋ ਜੂ, ਉਹ ਹੋ ਜੂ, ਤੇ ਇਹੋ ਜਿਹੇ ਕੰਮਾਂ 'ਚ ਪੈਣਾ ਨਹੀਂ ਚਾਹੀਦਾ ਤੈਨੂੰ। ਤੇ ਫੇਰ ਐਂਡ ਤੇ ਜਦੋਂ ਬੇਟੀ ਆਂਹਦੀ ਆ ਵੀ ਮੇਰਾ ਹੱਕ ਆ, ਮੇਰਾ ਟਰੈਕਟਰ ਹੈ, ਮੇਰੇ ਨਾਂ ਹੈ, ਤੇ SHO ਪਤਾ ਕੀ ਬੋਲਦਾ ਹੈ? ਜਿੱਥੇ ਆਪਾਂ ਇਨਸਾਫ ਲਈ ਆਉਂਦੇ ਆ, ਆਂਹਦਾ ਇੱਕ ਚਾਬੀ ਤੂੰ ਬਣਾ ਲਾ ਟਰੈਕਟਰ ਦੀ, ਹੋਰ ਅੱਡ ਬਣਾ ਲਾ ਚਾਬੀ।
ਮੈਂ ਨਿਬੇੜਨ ਦੀ ਬਜਾਏ ਹੋਰ ਉਲਝਾ ਗਿਆ।
ਹਾਂ, ਤੇ ਆਂਹਦਾ ਵਾੜੇ ਦੀ ਵੀ ਤੂੰ ਚਾਬੀ ਅੱਡ ਬਣਾ ਲਾ। ਇੱਕ SHO ਹੋ ਕੇ ਇਹੋ ਜਿਹੀਆਂ ਗੱਲਾਂ ਕਰ ਰਿਹਾ। ਉਹ ਆਂਹਦੀ ਮੈਂ ਅੱਡ ਚਾਬੀ ਕਿਉਂ ਬਣਾਵਾਂ, ਮੇਰਾ ਹਿੱਸਾ ਹੈ ਇਹਦੇ ਵਿੱਚ। ਇਹੋ ਜਿਹੀਆਂ ਗੱਲਾਂ ਇਹ ਕਰ ਰਹੇ ਆ। ਤੇ ਮਸਲਾ ਇਹ ਹੈ, ਇਹ ਦੂਜੇ ਨੰਬਰ ਦੀ ਬਜਾਏ ਇੱਕ ਪਹਿਲੇ ਨੰਬਰ ਤੇ ਮਸਲਾ ਆ ਗਿਆ। ASI Darshan Singh ਆ ਤੇ SHO Gurdit Singh. ਅਸੀਂ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਕਹਿੰਦੇ ਆ ਵੀ ਇੱਕ ਆਗੂਆਂ ਨਾਲ ਇਹ ਵਤੀਰਾ ਐ ਕਰਦੇ ਆ ਤੇ ਆਮ ਬੱਚਿਆਂ ਨਾਲ ਕੀ ਹੋਊ? ਇਹਨੂੰ ਇਨਸਾਫ ਦਿਵਾਉਣ ਦੀ ਬਜਾਏ ਇਹਨੂੰ ਡਰਾ ਰਹੇ ਨੇ ਤੇ ਕਹਿ ਰਹੇ ਨੇ ਤੂੰ ਜਾਅਲੀ ਚਾਬੀਆਂ ਬਣਾ ਲਾ। ਤੇ ਇੱਥੇ ਕੀ ਕਰਦੇ ਹੋਣੇ ਆ ਇਹ? ਇਹਨਾਂ ਨੂੰ ਸਸਪੈਂਡ ਕਰਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ, SHO ਤੇ ASI Darshan Singh ਇਹ ਜਨਤਕ ਮਾਫੀ ਮੰਗਣ। ਇਹ ਅੱਜ ਅਸੀਂ ਸ਼ੁਰੂਆਤ ਕਰ ਚੁੱਕੇ ਇਹਨਾਂ ਦੇ ਖਿਲਾਫ, ਤੇ ਅੱਗੇ ਜੇ ਰਾਹ ਤੇ ਨਾ ਆਏ ਫਿਰ ਅੱਗੇ ਅਸੀਂ ਦੋਨੇ ਜ਼ਿਲ੍ਹੇ ਵਿਚਾਰ ਕੇ ਅਗਲਾ ਐਕਸ਼ਨ ਕੀ ਲਿਖਣਾ ਹੈ ਤੇ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਰਵਾਂਗੇ। ਇਹ ਇਨਸਾਫ ਬੱਚੀ ਨੂੰ ਦਵਾ ਕੇ ਰਵਾਂਗੇ।
ਅਮਰਜੀਤ ਕੌਰ ਜੋ ਲੜਕੀ ਆ, ਜਿਹਦੇ ਪਤੀ ਦੀ ਮੌਤ ਹੋ ਚੁੱਕੀ ਆ ਨਛੱਤਰ ਸਿੰਘ ਦੀ, ਜਿਹਨੂੰ 9-10 ਮਹੀਨੇ ਦੇ ਕਰੀਬ ਵਾਪਰ ਚੁੱਕਿਆ ਹੈ। ਇਹ ਬੇਟੀ ਦੋਦੇ ਪਿੰਡ ਤੋਂ ਕੋਟ ਸੁਖੀਏ ਵਿਆਹੀ ਹੋਈ ਆ, ਇਹਦੇ ਇੱਕ ਬੇਟਾ ਹੈ ਅਤੇ ਇਹ ਵੀ ਬੇਨਤੀ ਦੇ ਲਈ ਜੂਝ ਰਹੀ ਆ। ਦੋਦੇ ਪਰਿਵਾਰ ਜਥੇਬੰਦੀ ਦੇ ਵਿੱਚ ਹੋਣ ਕਰਕੇ ਮੁਕਤਸਰ ਜ਼ਿਲ੍ਹੇ ਦੇ ਜ਼ਿਲ੍ਹਾ ਆਗੂਆਂ ਨੂੰ ਨਾਲ ਲੈ ਕੇ ਬੱਚੀ ਨੇ ਆਪਦੀ ਥਾਣਿਆਂ ਤੱਕ ਪਹੁੰਚ ਕੀਤੀ ਵੀ ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਜਦੋਂ ਕਿ ਸਾਂਝਾ ਪਰਿਵਾਰ 20-21 ਕਿੱਲੇ ਦੀ ਢੇਰੀ ਵਾਲਾ ਹੈ, ਜਿਨ੍ਹਾਂ ਦੇ ਘਰੇ ਕੰਬਾਈਨਾਂ, ਜਿਨ੍ਹਾਂ ਕੋਲੇ ਸਾਰਾ ਕੁਝ ਹੀ ਹੈਗਾ, ਕੋਈ ਵੀ ਇਉਂ ਨਹੀਂ ਕਹਿ ਸਕਦੇ ਕਿ ਵੀ ਕਿਸੇ ਗੱਲੋਂ ਕਮੀ ਪੇਸ਼ੀ ਆ, ਪਰ ਉਹਨਾਂ ਇੱਕੇ ਗੱਲ ਤੇ ਬਜਾਇਦਾ ਜਦੋਂ ਅਸੀਂ ਗੱਲ ਸੁਣਦੇ ਆ ਉਹਨਾਂ ਦੀ ਤਾਂ ਵੀ ਇਹ ਕੁੜੀ ਨੂੰ ਇੱਥੋਂ ਅਸੀਂ ਕੱਢਣਾ ਹੈ, ਇਹਨੂੰ ਨਹੀਂ ਅਸੀਂ ਰੱਖਣਾ ਚਾਹੁੰਦੇਗੇ। ਇਸ ਤਰ੍ਹਾਂ ਦੀ ਹਾਲਤ ਬਣੀ ਆ, ਜਿਹਦੇ ਕਰਕੇ ਪ੍ਰਸ਼ਾਸਨ ਜਿਹੜਾ ਉਹ ਉਂਗਲਾਂ ਤੋਂ ਮਿੱਟੀ ਝਾੜ ਰਿਹਾ, ਕਿਉਂ ਇਹਨੂੰ ਘੱਟ 3 ਮਹੀਨੇ ਚੁੱਕੇ ਆ। ਪਹਿਲਾਂ ਇੱਕ ਵਾਰੀ ਲੜ ਕੁੱਟਿਆ ਗਿਆ, ਉਹਦੀ ਵੀਡੀਓ ਜਾਰੀ ਹੋਈ ਵੀ ਆ, ਪ੍ਰਸ਼ਾਸਨ ਨੂੰ ਦਿਖਾਈ ਵੀ ਆ। ਸਦਰ ਦੇ ਅੰਦਰ ਚਮਕੌਰ ਥਾਣੇਦਾਰ ਹੋਏਗਾ, ਉਹਦੇ ਰਾਜੀਨਾਮਾ ਇਹਦੇ ਸੱਸ ਪਰਿਵਾਰ ਵੱਲੋਂ ਹੀ ਦਰਖਾਸਤ ਦੇ ਕੇ ਜੋ ਝੂਠੇ ਪਾਏ ਗਏ, ਉਹਦੇ ਚ ਮੰਨਿਆ ਵੀ 6.5 ਕਿੱਲੇ ਕੁੜੀ ਨੂੰ ਤੀਜਾ ਜ਼ਮੀਨ ਗਈ। ਉਹ ਫਿਰ ਰਾਜੀਨਾਮਾ ਰਾਜੀਨਾਮਾ ਹੀ ਬਣ ਕੇ ਕਾਗਜ਼ਾਂ ਦੇ ਵਿੱਚ ਗਿਆ। ਜਦ ਕੁੜੀ ਨੂੰ ਕੁਝ ਵੀ ਦੇਣਗੇ ਤਾਂ ਉਹਨੇ ਮੁਗਲੇ ਵਾਲਿਆਂ ਸੰਪਰਕ ਆ। ਇਧਰੋਂ ਇਹ ਸੀ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਥੇਬੰਦੀ ਬੈਠੀ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਥਾਣੇ ਵਾਲਿਆਂ ਨਾਲ ਗੱਲ ਕਰ ਲੈਂਦੇ ਆ। ਚਲੋ ਸਾਥੀ ਇਧਰੋਂ ਆ ਕੇ ਥਾਣੇ ਮਿਲ ਕੇ ਗਏ ਆ, ਸਾਡੇ ਧਿਆਨ ਚ ਲਿਆ ਕੇ, ਤੇ ਥਾਣੇ ਵਾਲਿਆਂ ਨੇ ਇਧਰਲੇ ਪਾਸੋਂ ਟਾਈਮ ਦਿੱਤਾ ਵੀ 2-4 ਦਿਨ ਦੇ ਦਿਓ, SHO ਗੁਰਾਂ ਦਿੱਤਾ ਛੁੱਟੀ ਤੇ ਆ, ਤੇ ਫੇਰ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ।
ਹੁਣ ਕੀ ਮੰਗ ਕਰਦੇ ਹੋ?
ਜਦੋਂ SHO ਗੁਰਾਂ ਦਿੱਤਾ ਡਿਊਟੀ ਤੇ ਆਉਂਦਾ ਹੈ, ਤਾਂ ਗੁਰਾਂ ਦਿੱਤੇ ਦਾ ਵਿਹਾਰ ਹੀ ਬਹੁਤ ਮਾੜਾ ਹੈ। ਗੁਰਾਂ ਦਿੱਤਾ SHO ਇਹ ਬਖਲਾਟ ਦੇ ਵਿੱਚ ਬੋਲਦਾ ਹੈ, ਕਿਉਂਕਿ ਅਸੀਂ SHO ਦੀ ਸ਼ਿਕਾਇਤ ਹੈ, ਜੇ ਉਹਨਾਂ ਦੀ ਗੱਲ ਦੱਸਦੇ ਆ DSP Jatinder Singh ਨੂੰ ਵੀ ਤੁਹਾਡਾ SHO ਗੱਲ ਨਹੀਂ ਸੁਣਦਾ, ਫੋਨ ਨਹੀਂ ਚੱਕਦਾਗਾ, ਵੀ ਇਨਸਾਫ ਤੁਸੀਂ ਕੀ ਦਿਓਗੇ, ਤਾਂ ਉਹ ਉਧਰੋਂ ਗੁਰਾਂ ਦਿੱਤੇ ਨੂੰ ਸਿੱਧਾ DSP ਵੀ ਫੋਨ ਲਾਉਂਦਾ ਹੈ ਤੇ ਝੂਠ ਮਾਰਦਾ ਵੀ ਮੈਂ ਤਾਂ ਕੋਰਟ ਦੇ ਵਿੱਚ ਆ, ਜਦੋਂ ਕਿ ਥਾਣੇ ਦੇ ਅੰਦਰ ਆ। ਉਹ ਇਹਦੇ ਕੈਮਰੇ ਦੱਸ ਸਕਦੇ ਟਾਈਮ ਜੇ ਅਸੀਂ ਝੂਠ ਮਾਰਦੇ ਆ ਤਾਂ।
ਨਹੀਂ, ਮੰਗ ਕੀ ਕਰਦੇ ਹੋ ਹੁਣ?
ਅਸੀਂ ਮੰਗ ਇਹ ਕਰਦੇ ਆ ਵੀ ਜੋ ਪ੍ਰਸ਼ਾਸਨ ਦਾ ਰਵੱਈਆ ਜਥੇਬੰਦੀ ਪ੍ਰਤੀ ਆ, ਇਸ ਤਰ੍ਹਾਂ ਮਾੜਾ ਬੋਲ ਰਹੇ ਆ, ਇੱਕ ਇਨਸਾਫ ਦਿਵਾਉਣ ਦੀ ਖਾਤਰ ਬੱਚੀ ਨੂੰ ਜਥੇਬੰਦੀ ਦੇ ਆਗੂ ਆਉਂਦੇ ਆ ਤਾਂ ਉਹਨਾਂ ਦਾ ਅਪਮਾਨ ਕਰਦੇ ਆ। ਇਸ ਕਰਕੇ ਇੱਥੋਂ ਦੇ ਜਿਹੜੇ ਇਹ ਇਸ ਤਰ੍ਹਾਂ ਦੇ ਅਧਿਕਾਰੀ ਆ, ਔਰ ਅਧਿਕਾਰੀਆਂ ਨੂੰ ਇੱਥੋਂ ਸਸਪੈਂਡ ਕਰਨਾ ਚਾਹੀਦਾ। ਅਸੀਂ ਤਾਂ ਇਹ ਕਹਾਂਗੇ, ਕਿਉਂਕਿ ਜਿੰਨਾ ਚਿਰ ਉਹ ਆਪਦੀ ਗੱਲ ਦਾ ਜਾਂ ਅਹਿਸਾਸ ਕਰਨ ਵੀ ਅੱਗੇ ਤੋਂ ਇਸ ਤਰ੍ਹਾਂ ਦਾ ਵਿਹਾਰ ਨਹੀਂ ਹੋਊਗਾ। ਜੇ ਉਹ ਆਗੂਆਂ ਨਾਲ ਇਹ ਵਿਹਾਰ ਕਰਦੇ ਆ ਤੇ ਆਮ ਪਬਲਿਕ ਨਾਲ ਕੀ ਵਿਹਾਰ ਹੋਊਗਾ? ਕਿਉਂਕਿ ਇਹ ਪਬਲਿਕ ਸਰਵੈਂਟ ਆ, ਲੋਕਾਂ ਦਾ ਇਹ ਅਦਾਰਾ ਹੈ। ਜਦੋਂ ਵੀ ਕੋਈ ਗੱਲਬਾਤ ਆਉਂਦੀ ਆ ਤਾਂ ਇਹ ਹੁੰਦਾ ਵੀ ਥਾਣੇ ਵਾਲੇ ਆ ਜਿਹੜੇ, ਇਹ ਥਾਣਾ ਤੁਹਾਡੀ ਸੁਰੱਖਿਆ ਲਈ ਆ, ਇੱਥੋਂ ਤੁਹਾਨੂੰ ਇਨਸਾਫ ਮਿਲੂਗਾ। ਪਰ ਸਾਨੂੰ ਜਦੋਂ ਬੇਇਨਸਾਫੀ ਹੁੰਦੀ ਆ ਤਾਂ ਅੱਕੇ ਵੀ ਲੋਕ ਥਾਣਿਆਂ ਦੇ ਬਾਹਰ ਅੱਗੇ ਆ ਕੇ ਬੈਠਦੇ ਆ ਇਨਸਾਫ ਦੇ ਲਈ। ਸਾਡੀ ਮੰਗ ਆ ਵੀ ਇਹਨਾਂ ਨੂੰ ਕੀਤੇ ਹੋਏ ਦਾ ਅਹਿਸਾਸ ਕਰਨਾ ਚਾਹੀਦਾ ਅਤੇ ਬੇਟੀ ਨੂੰ ਇਨਸਾਫ ਦੇ ਕੇ ਉਹਦਾ ਬਣਦਾ ਹਿੱਸਾ ਦਿਵਾਉਣਾ ਚਾਹੀਦਾ।
ਇਹ ਧਰਨਾ ਅਣਮਿੱਥੇ ਸਮੇਂ ਲਈ ਆ?
ਇਹ ਸੰਕੇਤਕ ਹੀ ਅੱਜ ਦਾ।
ਅੱਜ ਵੀ ਸੰਕੇਤਕ ਆ?
ਹਾਂਜੀ, ਕਿਉਂਕਿ ਇੱਕ ਵਾਰੀ ਉਹਨਾਂ ਨੇ ਗੱਲ ਲਈ ਸੱਦਿਆ ਸੀਗਾ, ਪਰਸੋਂ ਵੀ ਸੱਦਿਆ ਸੀ। ਜਦੋਂ ਇੱਥੋਂ ਦੇ ਥਾਣੇਦਾਰ ਦੀ ਆਹ ਸਾਡੇ ਨਾਲ ਤਲਖ ਕਲਾਮੀ ਹੋਈ ਆ, ਜੋ ਮਾੜਾ ਵਤੀਰਾ ਕਰਿਆ, ਉਹਦੇ ਖਿਲਾਫ ਅਸੀਂ ਰੋਸ ਵਜੋਂ ਅੱਜ ਇੱਥੇ ਬੈਠੇ ਆ। ਜੇ ਇਹ ਇਸ ਗੱਲ ਨੂੰ ਨਾ ਮੰਨਣਗੇ, ਫਿਰ ਅੱਗੇ ਅਸੀਂ ਆਪਦਾ ਜਿਹੜੇ ਸੋਚ ਕੇ ਅਗਲਾ ਪ੍ਰੋਗਰਾਮ ਉਲੀਕ ਲਾਂਗੇ।
ਬੇਟੇ, ਕੀ ਨਾਮ ਹੈ ਆਪਣਾ?
ਅਮਰਜੀਤ ਜੀ, ਤਾਂ ਪਿੰਡ ਮੇਰਾ ਕੋਟ ਸੁਖੀਆ, ਪੇਕਾ ਦੋਦਾ ਪਰਿਵਾਰ ਦੋਦੇ ਆ।
ਅੱਛਾ, ਕੀ ਸਮੱਸਿਆ ਕੀ ਹੈ?
ਮੇਰੇ ਹਸਬੈਂਡ ਦੀ ਡੈਥ ਨੂੰ 7-8 ਮੰਥ ਹੋ ਗਏ। ਉਦੋਂ ਬਾਅਦ ਮੇਰੇ ਸਹੁਰੇ ਪਰਿਵਾਰ ਨੇ ਮੇਰੇ ਤੇ ਅਤਿਆਚਾਰ ਕਰਨੇ ਸ਼ੁਰੂ ਕਰਤੇ। ਸਹੁਰਾ ਪਹਿਲਾਂ ਵੀ ਮੇਰਾ ਘਟੀਆ ਹਰਕਤਾਂ ਹੀ ਕਰਦਾ ਸੀਗਾ, ਪਰ ਉਦੋਂ ਬਾਅਦ ਜਦੋਂ ਉਹਨਾਂ ਦੀ ਮੌਤ ਹੀ ਹੋ ਗਈ, ਉਦੋਂ ਬਾਅਦ ਉਹ ਜ਼ਿਆਦਾ ਵੱਧ ਗਏ, ਕਿਸੇ ਦਾ ਡਰ ਨਹੀਂ ਰਿਹਾ। ਉਹਨਾਂ ਤੇ ਮੈਂ ਦਰਖਾਸਤ ਦਿੱਤੀ ਸੀਗੀ, 3 ਮਹੀਨੇ ਹੋ ਗਏ। 3 ਮਹੀਨਿਆਂ ਚੋਂ ਮੇਰੇ ਸਹੁਰੇ ਤੇ FIR ਦਰਜ ਹੋਈ ਅਸ਼ਲੀਲ ਹਰਕਤਾਂ ਕਰਨ ਦੀ, ਪਰ ਉਹਨਾਂ ਦੀ ਇਹਨਾਂ ਨੇ ਪੁਲਿਸ ਨੇ ਨਾਲ ਰਲ ਕੇ ਉਹਨਾਂ ਦੀ ਜ਼ਮਾਨਤ ਕਰਾਤੀ, ਜਿਹੜੇ ਕਾਨੂੰਨਾਂ 'ਚ ਵੀ ਹੈ ਨਹੀਂ ਸੀਗਾ ਵੀ ਅਸ਼ਲੀਲ ਹਰਕਤਾਂ ਤੇ ਇਹਨਾਂ ਨੂੰ ਜ਼ਮਾਨਤ ਮਿਲੂਗੀ। ਫਿਰ ਮੇਰੇ ਜੇਠ ਤੇ ਵੀ ਦਰਖਾਸਤ ਸੀਗੀ। ਉਹਨੇ ਜੋ ਵੀ ਮੇਰੀ ਜਗ੍ਹਾ ਸੀਗੀ, ਮੇਰੇ ਸੰਦ ਸੀਗੇ ਸਾਰੇ ਵਾਹੀ ਕਰਨ ਵਾਲੇ ਤੇ ਜ਼ਮੀਨ ਸੀਗੀ 2 ਕਿੱਲੇ ਗਹਿਣੇ ਲਈ ਮੇਰੇ ਘਰ ਵਾਲੇ ਨੇ ਤੇ ਮੇਰੇ ਜੇਠ ਨੇ ਸਾਂਝੀ। ਉਹ ਗਹਿਣੇ ਦੇ ਪੈਸੇ ਮੇਰਾ ਜੇਠ ਹੀ ਇਕੱਲਾ ਲੈ ਗਿਆ। ਮੇਰੇ ਤੋਂ ਘਰੇ ਇਹ ਕਹਿ ਕੇ ਕਾਗਜ਼ ਲੈ ਗਏ ਵੀ ਅਸੀਂ ਤਰੀਕ ਦੇਖਣੀ ਆ, ਕਿੰਨਾ ਕੁ ਟਾਈਮ ਰਹਿੰਦਾ। ਇਹ ਤਰੀਕ ਦੇਖਣ ਦੇ ਬਹਾਨੇ ਲਿਜਾ ਕੇ ਸਾਰਾ 8 ਲੱਖ ਰੁਪਈਆ ਲੈ ਲਿਆ। ਜਦੋਂ ਮੈਂ ਮੰਗਿਆ ਤੇ ਮੈਨੂੰ ਧਮਕੀਆਂ ਦੇਣ ਲੱਗ ਗਏ। ਹਸਬੈਂਡ ਦੀ ਮੌਤ, ਪਤੀ ਦੀ ਮੌਤ ਤੋਂ ਬਾਅਦ ਇਹਨਾਂ ਨੇ ਕੋਠੇ ਤੇ ਚੜ੍ਹ ਕੇ ਰਿਵਾਲਵਰ ਚੱਕ ਕੇ ਸਾਨੂੰ ਮਾਂ ਪੁੱਤਾਂ ਨੂੰ ਘਰੋਂ ਕੱਢਦੇ ਆ ਨਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ। ਜੇ ਮੈਂ
ਕੋਈ ਹੌਸਲੇ ਨਾਲ ਬੋਲੋ, ਕੀ ਮੰਗ ਕਰਦੇ ਹੋ?
ਜੇ ਇਹਦੇ ਵਿਰੁੱਧ ਮੈਂ ਆ ਕੇ ਤੇ ਪ੍ਰਸ਼ਾਸਨ ਨੂੰ ਕਿਹਾ ਵੀ ਮੇਰੇ ਨਾਲ ਇੰਨਾ ਧੱਕਾ ਹੁੰਦਾ ਹਨਾ, ਫਿਰ ਮੇਰੇ ਜੇਠ ਕਹਿੰਦਾ ਜਿੱਥੇ ਮਰਜ਼ੀ ਦਰਖਾਸਤਾਂ ਦੇ ਦੇ, ਪੁਲਿਸ ਤਾਂ ਸਾਡੇ ਹੱਥ 'ਚ ਆ। ਮੇਰੇ ਕੋਲੇ ਵੀਡੀਓ ਪ੍ਰੂਫ ਸਾਰੇ ਹੈਗੇ ਆ। ਕਹਿੰਦਾ ਮੇਰੀ 50-50 ਲੱਖ 'ਚ ਪੁਲਿਸ ਖਰੀਦੀ ਵੀ ਆ। ਹੁਣ ਮੈਨੂੰ 3 ਮਹੀਨੇ ਹੋ ਗਏ ਆ। ਪਹਿਲਾਂ SHO Chamkaur ਕੋਲੇ ਸੀ ਦਰਖਾਸਤ ਦਿੱਤੀ, ਉਦੋਂ ਬਾਅਦ ਇਹਨਾਂ ਨੇ ਰਾਜੀਨਾਮਾ ਕੀਤਾ ਵੀ ਅਸੀਂ ਕੁੜੀ ਦਾ ਸਾਰਾ ਹੱਕ ਛੱਡਾਂਗੇ, ਪਰ ਇਹ ਉਹ ਗੱਲ ਤੋਂ ਵੀ ਪਿੰਡ ਜਾ ਕੇ ਮੁੱਕਰ ਗਏ। ਉਦੋਂ ਬਾਅਦ ਮੈਂ ਦਰਖਾਸਤ ਦਿੱਤੀ SSP ਦਫ਼ਤਰ, ਉੱਥੇ ਸਾਰੀ ਛਾਣਬੀਨ ਸਬ ਇੰਸਪੈਕਟਰ ਹਰਜਿੰਦਰ ਮੈਡਮ ਉਹਨਾਂ ਨੇ ਕੀਤੀ। ਉਹਨਾਂ ਕੋਲੇ ਵੀ ਇਹ ਸਾਰਾ ਕੁਝ ਮੰਨ ਪਏ ਮੇਰਾ ਜੇਠ ਤੇ ਮੇਰਾ ਸਹੁਰਾ ਵੀ ਅਸੀਂ ਜਿੰਨਾ ਕੁੜੀ ਦਾ ਹੱਕ ਬਣਦਾ ਦੇ ਦਾਂਗੇ। ਜਦੋਂ ਐਂਡ ਤੇ ਰਾਜੀਨਾਮੇ ਤੇ ਇਹਨਾਂ ਨੇ ਸਾਈਨ ਕਰਨੇ ਸੀ, ਫਿਰ ਇਹ ਉੱਥੋਂ ਮੇਰਾ ਜੇਠ ਭੱਜ ਗਿਆ। ਫਿਰ ਇਹਨੇ ਜਾ ਕੇ ਸਾਰੀ ਦਰਖਾਸਤ ਉਹ DSP Sanjeev Kumar ਉਹਨਾਂ ਅੱਗੇ ਰੱਖਤੀ, ਪਰ ਉਹਨਾਂ ਨੇ ਮੇਰਾ ਕੋਈ ਪੱਖ ਵੀ ਨਹੀਂ ਸੁਣਿਆ। ਪਤਾ ਨਹੀਂ ਇਹਨਾਂ ਨੇ ਉਹਨਾਂ ਨੂੰ ਸਿਫਾਰਿਸ਼ ਲਾਈ ਜਾਂ ਪੈਸੇ ਦਿੱਤੇ, ਮੈਨੂੰ ਨਹੀਂ ਪਤਾ, ਪਰ ਉਹਨਾਂ ਨੇ ਮੇਰੇ ਬਿਨਾਂ ਪ੍ਰੂਫ ਦੇਖੇ ਮੈਨੂੰ ਕਿਹਾ ਜੇ ਤੂੰ ਇਹਨਾਂ ਤੇ ਕਾਰਵਾਈ ਕਰਾਉਣੀ ਆ ਆਪਦੇ ਜੇਠ ਤੇ, ਫਿਰ ਅਸੀਂ ਆਂਦਾ ਤੇਰਾ ਤੇ ਤੇਰੇ ਭਰਾ ਤੇ ਪਰਚਾ ਕੱਟ, ਜੇ ਤੂੰ ਇਹਨਾਂ ਤੇ ਕਾਰਵਾਈ ਕਰਾਉਣੀ ਆ।
ਨਹੀਂ, ਹੁਣ ਆਪਾਂ ਕੀ ਮੰਗ ਕਰਦੇ ਹਾਂ?
ਮੈਨੂੰ ਮੇਰਾ ਇਨਸਾਫ ਮਿਲਣਾ ਚਾਹੀਦਾ, ਜਿੰਨਾ ਮੇਰਾ ਇੱਥੇ ਹੱਕ ਬਣਦਾ ਮੇਰਾ ਹੱਕ ਦੇਣ। ਜੋ ਇਹ ਮੇਰੀ ਜਗ੍ਹਾ, ਮੇਰੇ ਸਾਧਨ, ਮੇਰੇ 4 ਲੱਖ ਰੁਪਈਆ ਇਹਨਾਂ ਦੇ ਕਬਜ਼ੇ 'ਚ ਆ, ਉਹ ਮੈਨੂੰ ਦਿੱਤਾ ਜਾਵੇ। ਤੇ ਜੋ ਇਹ ਮੇਰੇ ਨਾਲ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ ਜਾਂ ਘਟੀਆ ਹਰਕਤਾਂ ਕਰਦੇ, ਉਹ ਇਹਨਾਂ ਨੂੰ ਸਜ਼ਾ ਮਿਲੇ ਇਹ ਚੀਜ਼ਾਂ ਦੀ।
ਉਹ ਗੋਲੀ ਤਾਂ ਹੀ ਬੋਲਦਾ ਉਹਨਾਂ ਦੀ ਸ਼ਹਿਰ ਤੇ ਭੱਜੀ ਖਾਂਦੇ ਖਾਂਦਾ ਨਹੀਂ। ਇਸ ਕਰਕੇ ਆਪਾਂ ਇਹਨਾਂ ਦੇ ਧੌਣ ਚੋਂ ਕਿੱਲਾ ਉਹ ਕੱਢਣਾ ਹੈ। ਜਿਹੜਾ ASI ਦਰਸ਼ਨ, ਜਿਹੜਾ ਕੁਰਸੀ ਤੇ ਇਸ ਕਰਕੇ ਉਹਨਾਂ ਦੀ ਚਾਕਰੀ ਕਰਦੇ ਆ ਤੇ ਸਾਡੀ ਜਿਹੜੇ ਟੈਕਸਾਂ ਨਾਲ ਅਸੀਂ ਖਜ਼ਾਨਾ ਭਰਦੇ, ਉਹ ਤੋਂ ਤਨਖਾਹ ਲੈਂਦੇ ਆ। ਹੁਣ ਚਾਕਰੀ ਸਿਆਸੀਆਂ ਦੀ ਕਰਦੇ ਆ। ਇਹ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਦੀਆਂ ਸੀ, ਚਾਹੇ ਅਕਾਲੀਆਂ ਦੀ ਸੀ, ਚਾਹੇ ਕਾਂਗਰਸ ਦੀ, ਉਸੇ ਰਾਹ ਹੀ ਇਹ ਸਿਆਸੀ ਕਰਤਾਰ ਸੰਧੂ ਵਰਗੇ ਉਹਨਾਂ ਦੀ ਚੱਲਦੀ ਆ। ਇਹ ਪ੍ਰਸ਼ਾਸਨ ਦੇ ਸਾਰੇ
ਜਿਹੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਐਸਐਚਓ ਗੁਰਾ ਦਿੱਤਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਰਸ਼ਨ ਐਸਆਈ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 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 ਦਰਸ਼ਨ ਐਸਆਈ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਆਸੀ ਗੱਠਜੋੜ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਆਸੀ ਗੱਠਜੋੜ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੋਟਕਪੂਰਾ ਸਦਰ ਥਾਣਾ ਮੁਰਦਾਬਾਦ। ਮੁਰਦਾਬਾਦ। ਕੋਟਕਪੂਰਾ ਸਦਰ ਥਾਣਾ ਕੋਟਕਪੂਰਾ ਮੁਰਦਾਬਾਦ। ਸਿਆਸੀ ਗੱਠਜੋੜ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਕੀਆਂ ਨੂੰ ਨਾਇਨਸਾਫ਼ ਦੇਣ ਵਾਲਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਦੀ ਲੜਕੀ ਨੂੰ ਨਾਇਨਸਾਫ਼ ਦੇਣ ਵਾਲਾ ਐਸਐਚਓ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਐਸਐਚਓ ਸਾਹਿਬ, ਜਿਹੜਾ ਧਰਨਾ ਲੱਗਿਆ ਥਾਣੇ ਮੂਹਰੇ, ਉਹਦੇ ਬਾਰੇ ਦਿਓ ਜਾਣਕਾਰੀ।
ਜੀ, ਇਹ ਨਾ ਇੱਕ ਕੋਟ ਸੁਖੀਆ ਤੋਂ ਲੇਡੀਜ਼ ਵੱਲੋਂ ਕੰਪਲੇਂਟ ਸੀਗੀ, ਉਸ ਕੰਪਲੇਂਟ ਦੇ ਆਧਾਰ ਤੇ ਇੱਕ ਇਨਕੁਆਇਰੀ ਤੇ ਪਰਚਾ ਦਰਜ ਹੋ ਗਿਆ ਸੀ ਇਹਦੇ ਸਹੁਰੇ ਤੇ ਜੀ, ਜਿਹਦੀ ਅਰੈਸਟ ਵੀ ਪੈ ਚੁੱਕੀ ਆ ਤੇ ਜਲਦੀ ਅਸੀਂ ਚਲਾਨ ਟੂ ਕੋਰਟ ਕਰਾ ਦਾਂਗੇ। ਇੱਕ ਇਹਦੀ ਲੇਡੀਜ਼ ਦੀ ਕੰਪਲੇਂਟ ਸੀ ਆਪਦੇ ਜੇਠ ਦੇ ਖਿਲਾਫ ਜੀ, ਉਹ ਜੇਠ ਦਾ ਹੀ ਅਸੀਂ 751 ਕਰਾਤੀ ਆ ਤੇ ਇੱਕ ਉਹਦਾ ਅਸਲੇ ਦਾ ਜਮ੍ਹਾਂ ਕਰ ਲਿਆ ਤੇ ਅਸਲੇ ਦਾ ਕੈਂਸਲੇਸ਼ਨ ਦਾ ਵੀ ਬਕਾਇਦਾ ਲਿਖ ਕੇ ਭੇਜਤਾ ਹੈਗਾ। ਉਸ ਤੋਂ ਇਲਾਵਾ ਲੇਡੀਜ਼ ਦਾ ਸਾਡੇ ਪ੍ਰਤੀ ਹੈਗਾ ਵੀ ਜ਼ਮੀਨ ਦੀ ਵੰਡ ਦਾ, ਵੀ ਜ਼ਮੀਨ ਮੈਨੂੰ ਵੰਡ ਕਰਾ ਕੇ ਦਿੱਤੀ ਜਾਵੇ। ਹੁਣ ਜ਼ਮੀਨ ਦੀ ਵੰਡ ਦਾ ਜੀ ਤੁਹਾਨੂੰ ਵੀ ਪਤਾ ਜ਼ਮੀਨ ਦੀ ਵੰਡ ਹੈਗਾ ਸਿਵਲ ਪ੍ਰਸ਼ਾਸਨ ਦਾ ਮੈਟਰ, ਉਸ ਤੇ ਆਪਦੀ ਕਾਰਵਾਈ ਕਰ ਸਕਦੇ ਆ। ਪੁਲਿਸ ਦੇ ਕਰਨ ਯੋਗ ਜੋ ਕਾਰਵਾਈ ਸੀਗੀ ਉਹ ਕੰਪਲੀਟ ਹੋ ਚੁੱਕੀ ਹੈ।